ਦੇਸ਼ ਦੀ ਰਾਜਧਾਨੀ ਦਿੱਲੀ ਦੀ ਪਾਰਲੀਮੈਂਟ ਉੱਤੇ ਭਾਵੇਂ ਭਾਜਪਾ ਵੱਲੋਂ ਜਾਂ ਕਹਿ ਲਈਏ ਨਰਿੰਦਰ ਮੋਦੀ ਵੱਲੋਂ ਸ਼ਾਸਨ ਸਥਾਪਿਤ ਕੀਤਾ ਹੋਇਆ, ਪਰ ਦਿੱਲੀ ਸ਼ਹਿਰ ਜਾਂ ਕਹਿ ਲਈਏ ਕਿ ਵਿਧਾਨ ਸਭਾ, ਦਿੱਲੀ ਦੀ ਵਿਧਾਨ ਸਭਾ ਤੱਕ ਉਦੋਂ ਤੋਂ ਭਾਜਪਾ ਦਾ ਹੱਥ ਨਹੀਂ ਅੱਪੜ ਸਕਿਆ। ਡਬਲ ਇੰਜਣ ਨਾਅਰਾ ਦਿੱਲੀ 'ਚ ਹੁਣ ਤੱਕ ਫਲਾਪ ਰਿਹਾ ਹੈ। ਸ਼ੀਲਾ ਦੀਕਸ਼ਤ ਬਾਅਦ ਕਾਂਗਰਸ ਵੀ ਦੁਬਾਰਾ ਨਹੀਂ ਧਮਕ ਸਕੀ ਤੇ ਵੀਹ ਸੌ ਤੇਰਾਂ ਤੋਂ ਆਮ ਆਦਮੀ ਪਾਰਟੀ ਦਿੱਲੀ ਉੱਤੇ ਕਬਜ਼ਾ ਹੈ। ਐਤਕੀ ਦਿੱਲੀ ਦੀ ਚੋਣ ਪੰਜ ਨੂੰ ਹੋਏਗੀ ਤੇ ਅੱਜ ਚੋਣ ਪ੍ਰਚਾਰ ਥੰਮਣ ਵਾਲਾ ਹੈ। ਵੇਖਣਾ ਹੋਵੇਗਾ ਕਿ ਐਤਕੀ ਦਿੱਲੀ ਦੀ ਵਿਧਾਨ ਸਭਾ 'ਚ ਕਿਹੜੀ ਧਿਰ ਬਹੁਮਤ ਲਿਜਾ ਪਾਵੇਗੀ। ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਹੈ। ਮੰਨਿਆ ਜਾ ਰਿਹਾ ਹੈ ਕਿ ਮੋਦੀ ਤੇ ਕੇਜਰੀਵਾਲ ਦੋਵੇਂ ਚੋਣ ਪੇੜੇ 'ਚ ਵੱਡੇ ਇਮਤਿਹਾਨ 'ਚ ਵੀ ਹਨ। ਖੈਰ, ਸਾਰੀ ਜਾਣਕਾਰੀ ਲਈ ਮੀਡੀਆ ਸੱਦਲ ਪ੍ਰੋਗਰਾਮ ਵਿੱਚ ਸਾਡੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ E-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
ਚਿੱਲਾ ਸਾਹਿਬ, ਦਿੱਲੀ ਦੀ ਚੋਣ ਚਰਚਾ ਨੂੰ ਕਿਵੇਂ ਵੇਖ ਰਹੇ ਹੋ? ਇੰਜ ਜਾਪ ਰਿਹਾ ਹੈ ਜਿਵੇਂ Punjab ਦੇ ਲੀਡਰਾਂ ਦਾ ਵਕਾਰ ਵੀ ਦਾਅ ਤੇ ਲੱਗਿਆ ਹੋਇਆ ਹੈ। ਜੀ ਚਿੱਲਾ ਸਾਹਿਬ।
ਅਹ ਭਿੰਡਰ ਸਾਹਿਬ, ਬਿਲਕੁਲ, ਜਿਹੜੀ ਦਿੱਲੀ ਦੀ ਚੋਣ ਹੈ, ਪੰਜ ਫਰਵਰੀ ਨੂੰ ਵੋਟਾਂ ਪੈਣੀਆਂ ਨੇ।
ਜੀ।
ਇੱਕ ਕਰੋੜ ਪਚਵੰਜਾ ਲੱਖ ਵੋਟਰਾਂ ਨੇ ਆਪਣੀ ਵੋਟ ਦਾ ਇਸਤੇਮਾਲ ਕਰਨਾ ਹੈ, ਜਿਹਦੇ ਚ ਤਿਰਾਸੀ ਲੱਖ ਉਣੰਜਾ ਹਜ਼ਾਰ ਪੁਰਸ਼ ਨੇ, ਇਕਹੱਤਰ ਲੱਖ ਚੁਹੱਤਰ ਹਜ਼ਾਰ ਮਹਿਲਾ ਨੇ, ਬਾਰਾਂ ਸੌ ਇਕਾਹਠ ਟਰਾਂਸਜੈਂਡਰ ਨੇ,
ਜੀ। ਹੂੰ ਜੀ। ਜੀ। ਜੀ।
ਸੌ ਸਾਲ ਤੋਂ ਵੱਧ ਉਮਰ ਵਾਲਿਆਂ ਦੀ ਗਿਣਤੀ ਵੀ ਅੱਠ ਸੌ ਤੀਹ ਹੈ ਜਿਨ੍ਹਾਂ ਨੇ ਵੋਟਾਂ ਪਾਣੀਆਂ ਭਿੰਡਰ ਸਾਹਿਬ।
ਓਕੇ, ਜਿਨ੍ਹਾਂ ਨੇ ਇੱਕ ਸਦੀ ਦਾ ਆਨੰਦ ਮਾਣ ਲਿਆ ਇਸ ਜੀਵਨ ਦੇ।
ਜੀ, ਤੇ ਇਸੇ ਤਰ੍ਹਾਂ ਜਿਹੜੇ ਨੌਜਵਾਨ ਵਰਗ ਹੈ ਬਹੁਤ ਅਹਿਮ ਭੂਮਿਕਾ ਨਿਭਾਊਗਾ। ਪੱਚੀ ਲੱਖ ਉਣਾਨਵੇਂ ਹਜ਼ਾਰ ਵੋਟ ਹੈ ਨੌਜਵਾਨਾਂ ਦੀ।
ਓਕੇ, ਵੱਡਾ ਹਿੱਸਾ ਜੀ।
ਦੋ ਲੱਖ ਅੱਠ ਹਜ਼ਾਰ ਅਜਿਹੇ ਵੋਟਰ ਨੇ ਜਿਹੜੇ ਪਹਿਲੀ ਵਾਰ ਆਪਣੀ ਵੋਟ ਦਾ ਇਸਤੇਮਾਲ ਕਰਨਗੇ ਇਹਨਾਂ ਚੋਣਾਂ 'ਚ।
ਹਾਂ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਮੁਬਾਰਕ ਕਹਿਣੀ ਬਣਦੀ ਹੈ ਜੀ।
ਜੀ, ਤੇ ਅੱਠ ਫਰਵਰੀ ਨੂੰ ਨਤੀਜੇ ਆਣੇ ਨੇ। ਤੇਰਾਂ ਹਜ਼ਾਰ ਤੋਂ ਵੱਧ ਪੋਲਿੰਗ ਸਟੇਸ਼ਨ ਬਣਾਏ ਗਏ ਨੇ ਇਹਨਾਂ ਚੋਣਾਂ ਲਈ।
ਜੀ ਜੀ।
ਅਠਵੰਜਾ ਸੀਟਾਂ ਜਨਰਲ ਨੇ ਸੱਤਰ ਸੀਟਾਂ ਚੋਂ ਤੇ ਬਾਰਾਂ ਸੀਟਾਂ ਰਾਖਵੀਆਂ ਨੇ।
ਜੀ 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 ਜੀ।
ਬਹੁਤ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਸਾਰੀਆਂ ਧਿਰਾਂ ਨੇ, ਭਾਵੇਂ ਉਹਨਾਂ 'ਚ ਭਾਰਤੀ ਜਨਤਾ ਪਾਰਟੀ ਹੈ, ਭਾਵੇਂ ਆਮ ਆਦਮੀ ਪਾਰਟੀ ਹੈ ਤੇ ਭਾਵੇਂ ਕਾਂਗਰਸ ਹੈ।
ਹੂੰ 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 ਜੀ।
ਤਿਕੋਣਾ ਮੁਕਾਬਲਾ ਕਾਂਗਰਸ ਜਿਹੜਾ ਹੈਗਾ ਇਸ ਵੇਲੇ ਬਣਿਆ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਮੁੱਖ ਮੁਕਾਬਲਾ ਭਾਵੇਂ ਜੇ ਆਪਾਂ ਦੇਖੀਏ ਤਾਂ ਉਹ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਦਰਮਿਆਨ ਹੈ।
ਜੀ ਜੀ।
ਭਿੰਡਰ ਸਾਹਿਬ, ਜਦੋਂ ਪਿਛਲੀ ਵਿਧਾਨ ਸਭਾ ਚੋਣ ਹੋਈ ਸੀ ਵੀਹ ਸੌ ਵੀਹ, ਜਦੋਂ ਆਮ ਆਦਮੀ ਪਾਰਟੀ ਨੇ ਕਲੀਨ ਸਵੀਪ ਕੀਤਾ ਸੀ ਇੱਕ ਤਰ੍ਹਾਂ ਨਾਲ, ਬਾਹਠ ਸੀਟਾਂ ਜਿੱਤੀਆਂ ਸੀ ਉਹਨਾਂ ਚੋਣਾਂ 'ਚ ਆਮ ਆਦਮੀ ਪਾਰਟੀ ਨੇ ਕੇਜਰੀਵਾਲ ਦੀ ਅਗਵਾਈ 'ਚ, ਤੇ ਭਾਰਤੀ ਜਨਤਾ ਪਾਰਟੀ ਨੂੰ ਕੇਵਲ ਅੱਠ ਸੀਟਾਂ ਮਿਲੀਆਂ ਸੀ ਤੇ ਕਾਂਗਰਸ ਜ਼ੀਰੋ ਤੇ ਸਿਮਟ ਕੇ ਰਹਿ ਗਈ ਸੀ।
ਹੂੰ ਜੀ। ਸਤਰਾਂ ਸਤਰਾਂ ਜੀ ਜੀ ਜੀ। ਹੂੰ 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 ਹੂੰ
ਉਹਨੂੰ ਇੱਕ ਵੀ ਵਿਧਾਇਕ ਉਹਦਾ ਨਹੀਂ ਬਣਾ ਸਕੀ ਸੀ ਆਪਣਾ।
ਹੂੰ ਜੀ।
ਸੋ ਇਹ ਚੋਣਾਂ ਜਿਹੜੀਆਂ ਹੁਣ ਹੋਣ ਜਾ ਰਹੀਆਂ ਨੇ ਬਹੁਤ ਅਹਿਮ ਨੇ ਆਮ ਆਦਮੀ ਪਾਰਟੀ ਲਈ, ਕਿਉਂਕਿ ਆਮ ਆਦਮੀ ਪਾਰਟੀ ਦੀਆਂ ਦੋ ਸਟੇਟਾਂ 'ਚ ਸਰਕਾਰਾਂ ਨੇ ਭਿੰਡਰ ਸਾਹਿਬ, ਇੱਕ Punjab 'ਚ ਤੇ ਦੂਜੀ ਦਿੱਲੀ 'ਚ।
ਹੂੰ ਜੀ। ਜੀ ਜੀ।
ਹਾਲਾਂਕਿ ਦਿੱਲੀ ਕਿਉਂਕਿ ਰਾਜ ਦਾ ਪੂਰਾ ਦਰਜਾ ਨਹੀਂ ਹੈ, ਇਸ ਕਰਕੇ ਬਹੁਤ ਸਾਰੇ ਜਿਹੜੇ ਜਿਵੇਂ ਪੁਲਿਸ ਹੈ ਤੇ ਹੋਰ ਕੁਝ ਜਿਹੜੇ ਖੇਤਰ ਨੇ ਉਹ ਦਿੱਲੀ ਦੇ ਜਿਹੜੇ ਹੈਗੇ ਕੇਂਦਰ ਦੇ ਸਿੱਧੇ ਤੌਰ ਤੇ ਹੱਥ 'ਚ ਨੇ, ਇਸ ਕਰਕੇ ਉਹ ਲਗਾਤਾਰ ਉੱਥੇ ਉਲਾਂਭੇ ਦੇਈ ਜਾਂਦੇ ਨੇ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਜਾਂ ਜਿਹੜੀ ਕੇਂਦਰ ਸਰਕਾਰ ਹੈ ਉਹ ਦਿੱਲੀ ਨਾਲ ਅਨਿਆਂ ਨਹੀਂ ਕਰ ਰਹੀ, ਸਾਡੀ ਪੁਲਿਸ ਤੋਂ ਸਾਡੇ ਨਾਲ ਧੱਕਾ ਕਰਵਾ ਰਹੀ ਹੈ, ਸਾਡੇ ਫੰਡ ਰੋਕ ਕੇ ਜਾਂਦੇ ਨੇ।
ਹੂੰ
Punjab 'ਚ ਵੀ ਇਹੋ ਜਿਹੀ ਗੱਲ ਹੁੰਦੀ ਹੈ, ਪਰ Punjab 'ਚ ਘੱਟੋ ਘੱਟ ਜਿਹੜੇ ਪੁਲਿਸ ਦਾ ਕੰਟਰੋਲ ਹੈ ਉਹ ਰਾਜ ਸਰਕਾਰ
ਹੂੰ ਹੂੰ ਤਾਂ ਹੀ ਦਿੱਲੀ ਚ ਐਲ ਜੀ ਨਾਲ ਕਈ ਵਾਰੀ ਇੱਟ ਖੜਕਾ ਚੱਲਦਾ ਰਹਿੰਦਾ।
ਬਾ ਬਿਲਕੁਲ ਜੀ, ਇੱਥੇ ਬਹੁਤ ਵਾਰੀ ਲਗਾਤਾਰ ਹੁੰਦਾ ਰਿਹਾ ਸਾਰਾ ਕੁਝ।
ਜੀ ਜੀ ਜੀ।
ਇਹ ਜਿਹੜੀਆਂ ਚੋਣਾਂ ਨੇ ਭਿੰਡਰ ਸਾਹਿਬ, ਇਵੇਂ ਲੱਗ ਰਿਹਾ ਕਿ ਪਿਛਲੀਆਂ ਚੋਣਾਂ ਦੇ ਮੁਕਾਬਲੇ ਆਮ ਆਦਮੀ ਪਾਰਟੀ ਇਸ ਵਾਰ ਘਿਰਦੀ ਹੋਈ ਨਜ਼ਰ ਆ ਰਹੀ ਹੈ ਦਿੱਲੀ 'ਚ।
ਹੂੰ ਓਕੇ।
ਜੇ ਤੁਸੀਂ ਅਰਵਿੰਦ ਕੇਜਰੀਵਾਲ ਦੇ ਬਿਆਨ ਦੇਖੋ, ਰੋਜ਼ਾਨਾ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਨੇ ਉਹ, ਤੇ ਲਗਾਤਾਰ ਪ੍ਰੈਸ ਕਾਨਫਰੰਸ ਉਹ ਨਵੇਂ ਨਵੇਂ ਮਾਮਲੇ, ਨਵੇਂ ਨਵੇਂ ਮੁੱਦੇ ਤੇ ਐਵੇਂ ਲੱਗ ਰਿਹਾ ਜਿਵੇਂ ਡਰੇ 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 ਹੋਏ ਹੋਣ।
ਹੂੰ ਓਕੇ। ਓਕੇ, ਪਹਿਲੀ ਵਾਰ ਲੱਗ ਰਿਹਾ ਜੀ।
ਹੁਣ ਪਹਿਲੀ ਵਾਰੀ ਅਜਿਹਾ ਲੱਗ ਰਿਹਾ। ਅੱਜ ਦਾ ਜਿਹੜੀ ਉਹਨਾਂ ਨੇ ਕੱਲ ਵੀ ਸੰਜੇ ਸਿੰਘ ਤੇ ਅਰਵਿੰਦ ਕੇਜਰੀਵਾਲ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਦਿੱਲੀ 'ਚ, ਬਹੁਤ ਤਿੱਖੇ ਸ਼ਬਦ ਵਰਤੇ ਉਹਨਾਂ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਖਿਲਾਫ ਕਿ ਕੇਂਦਰੀ ਜਿਹੜੇ ਗ੍ਰਹਿ ਮੰਤਰੀ ਨੇ ਦਿੱਲੀ 'ਚ ਗੁੰਡਾਗਰਦੀ ਕਰਵਾ ਰਹੇ ਨੇ, ਦਬਾਅ ਬਣਾ ਰਹੇ ਨੇ, ਪੈਸਾ ਵੰਡ ਰਹੇ ਨੇ, ਪਤਾ ਨਹੀਂ ਕੀ ਕੀ ਉਹਨਾਂ ਨੇ ਇਲਜ਼ਾਮ ਲਗਾਏ।
ਹੂੰ ਹੂੰ ਓਕੇ। ਹੂੰ ਹੂੰ ਜੀ।
ਸੋ ਇਸ ਵਾਰ ਜਿਹੜੀਆਂ ਜਿਹੜੀਆਂ ਚੋਣਾਂ ਹੋਣਾ ਹੋਣੀਆਂ ਨੇ,
ਹੂੰ
ਅਰਵਿੰਦ ਕੇਜਰੀਵਾਲ ਦੀ ਸਾਖ ਇਸ ਲਈ ਵੀ ਦਾਅ ਤੇ ਹੈ ਕਿ ਇਹਨਾਂ ਚੋਣਾਂ ਦਾ Punjab ਤੇ ਵੀ ਸਿੱਧਾ ਸਿੱਧਾ ਪ੍ਰਭਾਵ ਪੈਣਾ ਹੈ,
ਹੂੰ ਜੀ, ਬਿਲਕੁਲ ਬਿਲਕੁਲ ਜੀ।
ਕਿਉਂਕਿ Punjab 'ਚ ਵੀ ਲੋਕਾਂ ਨੇ ਬਾਨਵੇਂ ਸੀਟਾਂ ਜਿਤਾ ਕੇ ਕਲੀਨ ਸਵੀਪ ਕੀਤੀ ਸੀ ਇੱਕ ਕਿਸਮ ਦੀ ਆਮ ਆਦਮੀ ਪਾਰਟੀ ਦੇ ਹੱਕ 'ਚ।
ਹੂੰ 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 ਹੂੰ
ਬਾਕੀ ਸਾਰੇ ਜਿਹੜੇ ਵੱਡੇ ਵੱਡੇ ਧਨੰਤਰ ਉਹਨਾਂ ਨੂੰ ਘਰੇ ਬਿਠਾ ਦਿੱਤਾ ਸੀ ਹਰਾ ਹਰਾ ਕੇ, ਭਾਵੇਂ ਚੰਨੀ ਸੀ, ਭਾਵੇਂ ਬਾਦਲ ਸੀ, ਭਾਵੇਂ ਕੈਪਟਨ ਅਮਰਿੰਦਰ ਸੀ, ਕਾਫੀ ਵੱਡੇ ਵੱਡੇ ਚਿਹਰੇ ਇਹਨਾਂ ਪਿਛਲੀਆਂ ਵਿਧਾਨ ਸਭਾ Punjab 'ਚ ਵੀ ਹਾਰੇ ਸੀ।
ਹੂੰ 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 ਜੀ ਬਿਲਕੁਲ।
ਸੋ ਹੁਣ Punjab ਦੀ ਸਾਰੀ ਸਰਕਾਰ ਵੀ ਦਿੱਲੀ ਬੈਠੀ ਹੈ ਤੇ ਦਿੱਲੀ ਵਾਲੀ ਸਾਰੀ ਸਰਕਾਰ ਨੇ ਤਾਂ ਕੁਦਰਤੀ ਹੋਣਾ ਹੀ ਹੈ, ਉਹਨਾਂ ਦੀ ਚੋਣ ਹੈ।
ਹੂੰ ਹਾਂਜੀ ਹਾਂ, ਨੈਚੁਰਲ।
Punjab ਦਾ ਹਰ ਛੋਟੇ ਤੋਂ ਵੱਡਾ ਜਿਹੜਾ ਆਗੂ ਹੈ ਆਮ ਆਦਮੀ ਪਾਰਟੀ ਦਾ, ਸਾਰੇ ਵਿਧਾਇਕ, ਸਾਰੇ ਚੇਅਰਮੈਨ, ਸਾਰੇ ਮੰਤਰੀ, ਇੱਥੋਂ ਤੱਕ ਕਿ ਮੁੱਖ ਮੰਤਰੀ ਦਾ ਸਾਰਾ ਪਰਿਵਾਰ, ਭਾਵੇਂ ਉਹਨਾਂ ਦੀ ਭੈਣ, ਭਾਵੇਂ ਉਹਨਾਂ ਦੀ ਪਤਨੀ ਤੇ ਖੁਦ, ਉਹ ਲਗਾਤਾਰ ਦਿੱਲੀ 'ਚ ਪ੍ਰਚਾਰ ਕਰ ਰਹੇ।
ਹੂੰ ਹੂੰ ਬਿਲਕੁਲ। ਓਕੇ ਓਕੇ ਜੀ।
ਤੇ ਕੀ ਹੁਣ ਜਿਹੜੀ ਆਮ ਆਦਮੀ ਪਾਰਟੀ ਹੈ ਉੱਥੇ ਆਪਣਾ ਇਤਿਹਾਸ ਦੁਹਰਾਊਗੀ? ਕੀ ਚੌਥੀ ਵਾਰ ਆਪਣੀ ਸਰਕਾਰ ਬਣਾਊਗੀ? ਕਿਉਂਕਿ ਪਹਿਲੀ ਵਾਰ ਤਾਂ ਜਦੋਂ ਬਣੀ ਸੀ ਥੋੜੀ ਦੇਰ ਬਾਅਦ ਟੁੱਟ ਗਈ ਸੀ ਉਹਨਾਂ ਦੀ ਸਰਕਾਰ, ਤੇ ਦੂਜੀ ਵਾਰ ਤੇ ਤੀਜੀ ਵਾਰ ਉਹਨਾਂ ਨੇ ਪੂਰਾ ਸਮਾਂ ਹੰਢਾਇਆ ਸੀ ਪਰਿਵਾਰ ਦਾ, ਆਪਣੇ ਸਰਕਾਰ ਦਾ।
ਹੂੰ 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 ਹਾਂਜੀ ਜੀ ਜੀ। ਹੂੰ
ਤੇ ਹੁਣ ਤੀਜੀ ਵਾਰ, ਚੌਥੀ ਵਾਰ ਕੀ ਨਵੇਂ ਸਿਰਿਓਂ ਸਰਕਾਰ ਬਣਾਊਗੀ?
ਹੂੰ।
ਦੇਖੋ, ਇਸ ਵਾਰ ਭਿੰਡਰ ਸਾਹਿਬ ਇਵੇਂ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਇੰਨਾ ਜ਼ੋਰ ਲਾਇਆ ਹੋਇਆ ਹੈ ਕਿ ਹਰ ਹਾਲ 'ਚ ਦਿੱਲੀ ਜਿੱਤਣਾ ਚਾਹੁੰਦੇ ਨੇ।
ਜੀ। ਓਕੇ।
ਇਹ ਤਾਂ ਦੇਖੋ ਹੁਣ ਅੱਠ ਫਰਵਰੀ ਦਾ ਜਦੋਂ ਨਤੀਜੇ ਆਣਗੇ ਉਦੋਂ ਪਤਾ ਲੱਗੇਗਾ ਕਿ ਭਾਰਤੀ ਜਨਤਾ ਪਾਰਟੀ ਦਿੱਲੀ ਵਾਲਿਆਂ ਦਾ ਦਿਲ ਜਿੱਤ ਚੁੱਕੀ ਹੈ ਜਾਂ ਨਹੀਂ ਜਿੱਤ ਚੁੱਕੀ, ਜਾਂ ਫਿਰ ਝਾੜੂ ਨੂੰ ਹੀ ਦਿੱਲੀ ਵਾਲੇ ਫੇਰ ਕੁਰਸੀ ਤੇ ਬਿਠਾਣਗੇ, ਜਾਂ ਫਿਰ ਕਿਤੇ ਜਿਹੜੇ ਹੈਗੇ ਕਾਂਗਰਸ ਵਾਲੇ ਦਾਅਵੇ ਕਰਦੇ ਨੇ ਕਿ ਇਸ ਵਾਰ ਸਾਡੀ ਸਰਕਾਰ ਬਣੂਗੀ। ਇਹ ਤਾਂ ਪਤਾ ਲੱਗੂਗਾ ਅੱਠ ਫਰਵਰੀ ਨੂੰ।
ਹੂੰ। ਹੂੰ ਜੀ ਬਿਲਕੁਲ।
ਪਰ ਜਿੰਨਾ ਜ਼ੋਰ ਦੇਖੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਕੇਂਦਰ ਦੀ ਜਿਹੜੀ ਸਾਰੀ ਮੰਤਰੀ ਮੰਡਲ ਹੈ, ਕੇਂਦਰੀ ਮੰਤਰੀ ਮੰਡਲ, ਹਰਿਆਣੇ ਦਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ, Punjab ਦੀ ਸਾਰੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਅਮਿਤ ਸ਼ਾਹ ਗ੍ਰਹਿ ਮੰਤਰੀ ਨੇ ਜਿਹੜੇ, ਤੇ ਜਿਹੜੇ ਪ੍ਰਧਾਨ ਨੇ ਭਾਜਪਾ ਦੇ ਜੇ ਪੀ ਨੱਡਾ, ਸਾਰੇ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਤੇ ਉਹ ਇੱਕ ਕਿਸਮ ਦਾ ਉਹਨਾਂ ਨੇ ਉਲਝਾਇਆ ਹੋਇਆ ਹੈ ਆਮ ਆਦਮੀ ਪਾਰਟੀ ਨੂੰ।
ਹੂੰ। ਹੂੰ ਜੀ ਜੀ।
ਇਸ ਬਾਰੇ ਪਤਾ ਲੱਗਿਆ ਪਿੰਡੂ ਸਾਹਿਬ ਕਿ ਅਰਵਿੰਦ ਕੇਜਰੀਵਾਲ ਦਾ ਜਿਹੜਾ ਆਪਣਾ ਹਲਕਾ ਹੈ ਨਾ ਜੀ, ਉੱਥੇ ਵੀ ਸਖਤ ਮੁਕਾਬਲਾ ਬਣ ਗਿਆ ਇਸ ਵਾਰ।
ਓਕੇ, ਨਵੀਂ ਦਿੱਲੀ, ਜੀ ਜੀ।
ਤੇ ਹੁਣ ਤਾਂ ਕੱਲ ਜਿਹੜਾ ਮੈਂ ਭਾਸ਼ਣ ਸੁਣ ਰਿਹਾ ਸੀ ਅਰਵਿੰਦ ਕੇਜਰੀਵਾਲ ਦਾ, ਇੱਥੋਂ ਤੱਕ ਕਹਿਣ ਲੱਗ ਗਏ ਕਿ ਤੁਸੀਂ ਪੈਸੇ ਲੈ ਲਿਓ ਜੇ ਤੁਹਾਨੂੰ ਭਾਰਤੀ ਜਨਤਾ ਪਾਰਟੀ ਦਿੰਦੀ ਹੈ।
ਹੂੰ ਜੀ।
ਵੋਟਰਾਂ ਨੂੰ ਕਹਿ ਰਹੇ ਸੀ, ਖਾਸ ਕਰਕੇ ਝੁੰਗੇ ਚੌਂਪੜੀਆਂ ਵਾਲਿਆਂ ਨੂੰ ਸੰਬੋਧਨ ਕਰ ਰਹੇ ਸੀ ਕਿ ਇਹਨਾਂ ਕੋਲੇ ਬਹੁਤ ਪੈਸੇ ਨੇ, ਤੁਸੀਂ ਲੈ ਲਿਓ, ਪਰ ਵੋਟਾਂ ਤੁਸੀਂ ਜ਼ਰੂਰ ਸਾਨੂੰ ਪਾ ਦਿਓ।
ਹੂੰ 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 ਹੂੰ।
ਹੁਣ ਚੌਥੀ ਵਾਰ ਇੱਕ ਤਾਂ ਜਿਹੜਾ ਪਿਛਲਾ ਸ਼ਾਸਨ ਰਿਹਾ ਹੈ ਨਾ ਜੀ ਪਿੰਡੂ ਸਾਹਿਬ ਆਮ ਆਦਮੀ ਪਾਰਟੀ ਦਾ, ਉਹ ਕਾਫੀ ਭੰਬਲ ਭੂਸਿਆਂ ਵਾਲਾ ਰਿਹਾ, ਬਹੁਤ ਸਾਰੇ ਦੋਸ਼ ਲੱਗਦੇ ਰਹੇ ਨੇ, ਆਰੋਪ ਲੱਗਦੇ ਰਹੇ ਨੇ, ਜਿਵੇਂ ਜੇਲ੍ਹਾਂ 'ਚ ਜਾਂਦੇ ਰਹੇ ਨੇ, ਚਾਹੇ ਸਿਸੋਦੀਆ ਹੋਣ, ਚਾਹੇ ਖੁਦ ਅਰਵਿੰਦ ਕੇਜਰੀਵਾਲ ਹੋਣ, ਸੰਜੇ ਸਿੰਘ ਹੋਣ, ਕਿੰਨੇ ਕਿੰਨੇ ਜਿਹੜੇ ਦਿੱਲੀ ਦੇ ਉਹਨਾਂ ਦੇ ਆਗੂ ਨੇ, ਚਾਹੇ ਸ਼ਰਾਬ ਦੇ ਘੁਟਾਲੇ ਦੀ ਗੱਲ ਹੋਵੇ, ਚਾਹੇ ਹੋਰ ਘੁਟਾਲਿਆਂ ਦੀ ਗੱਲ ਹੋਵੇ, ਉਹ ਜੇਲ੍ਹਾਂ 'ਚ ਗਏ ਨੇ ਤੇ ਲੰਬਾ ਸਮਾਂ ਉਹਨਾਂ ਨੂੰ ਜ਼ਮਾਨਤਾਂ ਵੀ ਨਹੀਂ ਮਿਲੀਆਂ ਉਸ ਉਹਨਾਂ ਦਿਨਾਂ 'ਚ।
ਜੀ, ਹੂੰ ਜੀ ਜੀ। ਹੂੰ।
ਇਹਨਾਂ ਸਾਰੀਆਂ ਗੱਲਾਂ ਨੂੰ ਉਭਾਰ ਰਹੀ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਹੈ।
ਹੂੰ।
ਤੇ ਇੱਕ ਬਹੁਤ ਵੱਡਾ ਮੁੱਦਾ, ਪਿਛਲੇ ਦਿਨ ਇੱਕ ਬਿਆਨ ਦਿੱਤਾ ਸੀ ਅਰਵਿੰਦ ਕੇਜਰੀਵਾਲ ਨੇ ਕਿ ਜਿਹੜਾ ਯਮੁਨਾ ਤੋਂ ਪਾਣੀ ਆ ਰਿਹਾ ਹਰਿਆਣੇ ਵਾਲੇ ਪਾਸੇ ਤੋਂ ਦਿੱਲੀ 'ਚ, ਵੀ ਇਹਦੇ 'ਚ ਜ਼ਹਿਰ ਮਿਲਾਈ ਜਾ ਰਹੀ ਹੈ, ਜ਼ਹਿਰ ਪਾਈ ਜਾ ਰਹੀ ਹੈ, ਕਲੋਰੀਨ ਦਾ ਉਹਨਾਂ ਨੇ ਜ਼ਿਕਰ ਕੀਤਾ ਸੀ।
ਜੀ ਜੀ। ਹੂੰ।
ਫਿਰ ਬਾਅਦ 'ਚ ਬਹੁਤ ਸਫਾਈਆਂ ਵੀ ਦਿੱਤੀਆਂ, ਪਾਣੀ ਦੀਆਂ ਬੋਤਲਾਂ ਵੀ ਦਿਖਾਈਆਂ, ਪਰ ਉਹਨੂੰ ਲੈ ਕੇ ਵੀ ਲੱਗਦਾ ਉਲਟਾ ਫਸ ਗਏ ਉਹ ਜਿਹੜੇ ਅਰਵਿੰਦ ਕੇਜਰੀਵਾਲ ਨੇ, ਤੇ ਭਾਜਪਾ ਨੇ ਬਹੁਤ ਹਮਲਾਵਰ ਰੁਖ ਅਪਣਾਇਆ ਉਸ ਮਾਮਲੇ ਨੂੰ ਲੈ ਕੇ।
ਹੂੰ। ਹੂੰ।
ਤੇ ਇੱਕ ਗੱਲ ਜਿਹੜੀ ਇਸ ਵਾਰ ਅਰਵਿੰਦ ਕੇਜਰੀਵਾਲ ਇਵੇਂ ਲੱਗ ਰਿਹਾ, ਪਿਛਲੀ ਵਾਰ ਜਿਹੜੀ ਅਰਵਿੰਦ ਕੇਜਰੀਵਾਲ ਦੀ ਟੇਕ ਸੀ ਉਹ ਜ਼ਿਆਦਾ ਨਿਮਨ ਵਰਗ ਤੇ ਸੀ ਪਿੰਡਰ ਸਾਹਿਬ।
ਹੂੰ ਜੀ। ਹੂੰ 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 ਜੀ ਜੀ।
ਬਹੁਤ ਸਾਰੀਆਂ ਉਹਨਾਂ ਨੂੰ ਰਿਆਇਤਾਂ, ਝੁੰਗੀਆਂ ਝੌਂਪੜੀ ਵਾਲਿਆਂ ਨੂੰ ਕਿ ਪੰਜ ਪੰਜ ਮਰਲੇ ਦੇ ਪਲਾਟ ਜਿੱਥੇ ਤੁਸੀਂ ਬੈਠੇ ਹੋ ਕਲੋਨੀਆਂ, ਉਹਨਾਂ ਨੂੰ ਜਿਹੜਾ ਹੈਗਾ ਮਨਜ਼ੂਰੀਆਂ ਦੇਣੀਆਂ ਜਿਹੜੀਆਂ ਗੈਰ ਕਾਨੂੰਨੀ ਸੀ ਵੀ ਕਾਨੂੰਨੀ ਦਰਜਾ ਦੇਣਾ, ਪੀਣ ਦਾ ਪਾਣੀ ਜਿਹੜਾ ਹੈਗਾ ਫਰੀ ਦੇਣਾ, ਬਿਜਲੀ ਇੰਨੀ ਮੁਫਤ ਦੇਣੀ, ਇਸ ਵਾਰੀ ਉਹ ਮੱਧ ਵਰਗ ਲਈ ਉਹਨਾਂ ਨੇ ਵਿਸ਼ੇਸ਼ ਤੌਰ ਤੇ ਸਪੈਸ਼ਲ ਆਪਣਾ ਚੋਣ ਮੈਨੀਫੈਸਟੋ ਵੀ ਬਣਾਇਆ ਹੈ ਅਲੱਗ ਤੋਂ।
ਹੂੰ। ਹੂੰ ਹੂੰ ਓਕੇ ਓਕੇ
ਮੱਧ ਵਰਗ ਨੂੰ ਟਾਰਗੇਟ ਕਰ ਰਹੇ ਸੀ ਬਹੁਤ ਜ਼ਿਆਦਾ।
ਅੱਛਾ, ਸਪੈਸ਼ਲ ਮੱਧ ਵਰਗ ਲਈ ਜੀ।
ਸਪੈਸ਼ਲ ਮੱਧ ਵਰਗ ਲਈ ਇੱਕ ਨੌ ਮੰਗਾਂ ਦਾ ਸਪੈਸ਼ਲ ਮੈਨੀਫੈਸਟੋ ਵੀ ਜਾਰੀ ਕੀਤਾ ਕਿ ਅਸੀਂ ਮੱਧ ਵਰਗ ਦੀਆਂ ਇਹ ਮੰਗਾਂ ਪ੍ਰਵਾਨ ਕਰਾਂਗੇ, ਉਹਨਾਂ ਨੇ ਕਿਹਾ ਸੀ, ਕਿਉਂਕਿ ਮਿਡਲ ਕਲਾਸ ਦੀ ਬਹੁਤ ਵੋਟ ਹੁੰਦੀ ਹੈ ਜੀ, ਹਰ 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 ਸਟੇਟ 'ਤੇ ਹੁੰਦੀ ਹੈ, ਇਸ ਕਰਕੇ ਉਹ ਜਿਹੜੇ ਟਾਰਗੇਟ ਕਰ ਰਹੇ ਸੀ।
ਓਕੇ, ਮਿਡਲ ਕਲਾਸ ਲਈ। ਓਕੇ ਜੀ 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 ਜੀ
ਤੇ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਦੇ ਇਸ ਚੋਣ ਮੈਨੀਫੈਸਟੋ ਦੀ, ਜਿਵੇਂ ਕਹਿ ਦਿੰਦਾ ਵੀ ਸੌ ਸੁਨਿਆਰ ਦੀ ਇੱਕ ਲੁਹਾਰ ਦੀ, ਜਿਹੜਾ ਬਜਟ ਆਇਆ ਕੇਂਦਰੀ ਬਜਟ ਪਿਛਲੇ ਦਿਨੀ ਭਿੰਡਰ ਸਾਹਿਬ, ਜਿਹੜਾ ਨਿਰਮਲਾ ਸੀਤਾਰਮਨ ਨੇ ਅੱਠਵੀਂ ਵਾਰੀ ਬਜਟ ਪੇਸ਼ ਕੀਤਾ, ਵੈਸੇ ਭਾਜਪਾ ਸਰਕਾਰ ਦਾ ਗਿਆਰ੍ਹਵਾਂ ਬਜਟ ਸੀ,
ਹੂੰ ਹਾਂ ਹਾਂ ਜੀ ਜੀ ਜੀ।
ਉਹਨੇ ਜਿਹੜੀ ਇਹ ਬਾਰਾਂ ਲੱਖ ਰੁਪਏ ਤੱਕ ਦੀ ਟੈਕਸ ਰਿਬੇਟ ਦਿੱਤੀ ਹੈ ਨਾ ਜੀ, ਇਹ ਵੀ ਮੱਧ ਵਰਗ ਲਈ ਸਿੱਧੇ ਤੌਰ ਤੇ ਮੱਧ ਵਰਗ ਨੂੰ ਪ੍ਰਭਾਵਿਤ ਕਰਦੀ।
ਹੂੰ ਓਕੇ ਓਕੇ ਜੀ।
ਤੇ ਇਵੇਂ ਲੱਗਦਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਫੂਕ ਕੱਢਤੀ ਉਹਨਾਂ ਨੇ ਉਹਨਾਂ ਆਪਣੇ ਇੱਕੋ ਨਿਸ਼ਾਨੇ ਨਾਲ।
ਓਕੇ।
ਦਿੱਲੀ ਦਿੱਲੀ ਦੀ ਜਿਹੜੀ ਚੋਣ ਨੂੰ ਲੈ ਕੇ ਵੀ ਕੇਂਦਰੀ ਬਜਟ 'ਚ ਬਹੁਤ ਸਾਰੀਆਂ ਤਜਵੀਜ਼ਾਂ ਹੈਗੀਆਂ ਸੀ, ਜਿਨ੍ਹਾਂ 'ਚ ਇੱਕ ਤਜਵੀਜ਼ ਇਹ ਬਜਟ ਦੀ ਸੀ ਜਿਹੜਾ ਇੱਕ ਆਮਦਨ ਕਰ ਦੀ ਸੀ, ਜਿਹੜੀ ਮੁਆਫੀ ਦਿੱਤੀ ਗਈ ਹੈ ਸਾਰਿਆਂ ਨੂੰ ਵੀ ਬਾਰਾਂ ਲੱਖ ਤੱਕ ਦੀ ਆਮਦਨ ਵਾਲਿਆਂ ਨੂੰ ਕੋਈ ਟੈਕਸ ਨਹੀਂ ਲੱਗੇਗਾ, ਹੁਣ ਭਰਨਾ ਨਹੀਂ ਪਊਗਾ।
ਹੂੰ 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 ਹੂੰ
ਤੇ ਇਸ ਤਰ੍ਹਾਂ ਭਿੰਡਰ ਸਾਹਿਬ ਹੁਣ ਇੱਕ ਜਿਹੜੀ
ਬਿਲਕੁਲ ਚਿੱਲਾ ਸਾਹਿਬ, ਕੱਲ ਜਿਹੜਾ ਭਾਸ਼ਣ ਮੋਦੀ ਸਾਹਿਬ ਨੇ ਰੈਲੀਆਂ 'ਚ ਇਹ ਗੱਲ ਵੀ ਉਭਾਰੀ ਹੈ ਕਿ ਦੇਸ਼ ਦੀ ਆਜ਼ਾਦੀ ਮਗਰੋਂ ਬਾਰਾਂ ਲੱਖ ਰੁਪਏ ਦੀ ਆਮਦਨ ਵਾਲੇ ਲੋਕਾਂ ਨੂੰ ਕਦੀ ਵੀ ਅਜਿਹੀ ਰਾਹਤ ਨਹੀਂ ਸੀ ਦਿੱਤੀ।
ਜੀ ਜੀ ਬਿਲਕੁਲ, ਇਹਦੇ 'ਚ ਦੇਖੋ ਕੋਈ ਦੋ ਰਾਵਾਂ ਨਹੀਂ, ਇਹ ਤਾਂ ਲਗਾਤਾਰ ਹਰ ਵਾਰੀ ਵੱਧਦਾ ਜਾਂਦਾ ਹੈ, ਕਿਉਂਕਿ ਤਨਖਾਹਾਂ ਵੱਧਦੀਆਂ ਨੇ, ਆਮਦਨ ਵੱਧਦੀ ਹੈ, ਉਹਦੇ ਨਾਲ ਸਾਰਾ ਕੁਝ ਇਹ ਵੱਧਦਾ ਜਾਂਦਾ ਹੈ।
ਜੀ। ਹੂੰ ਹੂੰ ਹੂੰ। ਜੀ ਜੀ ਜੀ।
ਤੇ ਇੱਕ ਗੱਲ ਹੁਣ ਜਿਹੜੀ ਅਰਵਿੰਦ ਕੇਜਰੀਵਾਲ ਨੇ ਹੁਣ ਇੱਕ ਮਹਿਲਾਵਾਂ ਲਈ ਵੀ ਉਹਨਾਂ ਨੇ ਦੋ ਹੋਰ ਜਿਹੜੇ ਖੇਤਰ ਸੀ ਉਹਨਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਤਾਂ ਗ੍ਰੰਥੀਆਂ ਨੂੰ ਤੇ ਪਾਦਰੀਆਂ ਨੂੰ, ਜਿਹੜੇ ਆਪਣੇ ਮੁਸਲਮਾਨਾਂ ਦੇ ਸਭ ਹੈਗੇ ਨੇ, ਇਹਨਾਂ ਦੇ ਹੁੰਦੇ ਨੇ ਮਸਜਿਦਾਂ 'ਚ, ਉਹਨਾਂ ਲਈ ਵੀ ਤੁਹਾਨੂੰ ਅਸੀਂ ਅਠਾਰਾਂ ਹਜ਼ਾਰ ਦੇਵਾਂਗੇ ਮਹੀਨੇ ਦੀ ਤਨਖਾਹ ਦੇਵਾਂਗੇ, ਉਹਨਾਂ ਦੀ ਰਜਿਸਟ੍ਰੇਸ਼ਨ ਵੀ ਕੀਤੀ।
ਹੂੰ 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 ਹੂੰ
ਤੇ ਇੱਕ ਗੱਲ ਉਹਨਾਂ ਨੇ ਹੁਣ ਮਹਿਲਾਵਾਂ ਨੂੰ ਪ੍ਰਭਾਵਿਤ ਕਰਨ ਲਈ ਵੀ ਕਿਹਾ ਵੀ ਤੁਹਾਨੂੰ ਇੱਕੀ ਇੱਕੀ ਸੌ ਰੁਪਇਆ ਪ੍ਰਤੀ ਮਹੀਨਾ ਦਿੱਤਾ ਜਾਊਗਾ ਹਰ ਮਹਿਲਾ ਨੂੰ ਦਿੱਲੀ ਦੀ ਨੂੰ।
ਹੂੰ
ਪਰ ਹੁਣ ਜਿਹੜੇ ਵਿਰੋਧੀ ਨੇ ਉਹ ਕਹਿੰਦੇ ਭਾਈ Punjab ਵਾਲੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਉੱਥੇ ਵੀ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਉਹ ਤਾਂ ਤੁਸੀਂ ਪੂਰਾ ਨਹੀਂ ਕੀਤਾ ਹਾਲੇ ਤੱਕ।
ਹੂੰ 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 ਹੂੰ
ਗਰੰਟੀ ਤਾਂ Punjab 'ਚ ਵੀ ਦਿੱਤੀ ਸੀ ਨਾ ਜੀ, ਅਰਵਿੰਦ ਕੇਜਰੀਵਾਲ ਨੇ ਦਿੱਤੀ ਸੀ ਵੀ ਤੁਸੀਂ ਦਿੱਲੀ 'ਚ ਤਾਂ ਹੁਣ ਗਰੰਟੀਆਂ ਦੇ ਰਹੇ ਹੋ, Punjab 'ਚ ਤੁਹਾਡੀ ਗਰੰਟੀ ਕਿੱਥੇ ਗਈ ਹੈ, ਉਦੋਂ ਤੁਸੀਂ ਉਹ ਕਿਉਂ ਨਹੀਂ ਪੂਰੀ ਕੀਤੀ?
ਹਾਂ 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 ਬਿਲਕੁਲ, ਹਾਂ ਹਾਂ, ਨੈਚੁਰਲੀ ਉਹ ਅਹ, ਵਿਰੋਧੀ ਧਿਰ ਨੇ ਉਠਾਉਣੇ ਨੇ ਮਸਲੇ, ਬਿਲਕੁਲ।
ਸੋ ਇਸ ਕਰਕੇ ਜਿਹੜੇ ਬਹੁਤ ਸਾਰੀਆਂ ਪ੍ਰਚਾਰ ਇੱਕ ਦੂਜੇ ਤੇ ਦੋਸ਼ ਪ੍ਰਤੀ ਦੋਸ਼ ਲਗਾਤਾਰ ਲੱਗ ਰਹੇ ਨੇ ਉੱਥੇ, ਬਹੁਤ ਸਾਰੇ ਭਗਵੰਤ ਮਾਨ ਨੂੰ ਵੀ ਘੇਰ ਰਹੇ ਨੇ।
ਹੂੰ ਹੂੰ
ਕਾਂਗਰਸ ਪਾਰਟੀ ਹੁਣ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਵੱਲੋਂ ਵੀ ਬਹੁਤ ਹਮਲਾਵਰ ਰੁੱਖ ਨਰਿੰਦਰ ਮੋਦੀ ਤੇ ਜਿਹੜੇ ਆਪਣੇ ਹੈਗੇ ਨੇ ਅਰਵਿੰਦ ਕੇਜਰੀਵਾਲ ਖਿਲਾਫ ਅਪਣਾਇਆ ਹੋਇਆ। ਉੱਥੇ ਬਹੁਤ Punjab ਦੀ ਸਾਰੀ ਕਾਂਗਰਸੀ ਲੀਡਰਸ਼ਿਪ, ਜਿਵੇਂ ਭਾਜਪਾ ਤੇ ਆਮ ਆਦਮੀ ਪਾਰਟੀ ਵਾਲੇ ਉੱਥੇ ਬੈਠੇ ਨੇ, Punjab ਵਾਲੇ ਵੀ ਸਾਰੇ ਉੱਥੇ ਬੈਠੇ ਨੇ, ਭਾਵੇਂ ਵਿਧਾਇਕ ਹੋਣ, ਸਾਬਕਾ ਵਿਧਾਇਕ ਹੋਣ, ਹਲਕਾ ਇੰਚਾਰਜ ਹੋਣ, ਸਾਬਕਾ ਮੰਤਰੀ ਹੋਣ, ਮੈਂਬਰ ਪਾਰਲੀਮੈਂਟ ਹੋਣ, ਸਾਰੇ ਦਿੱਲੀ ਪ੍ਰਚਾਰ ਕਰ ਰਹੇ।
ਹੂੰ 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 ਜੀ ਜੀ।
ਹੁਣ ਦੇਖਣਾ ਇਹ ਹੈ ਭਿੰਡਰ ਸਾਹਿਬ ਕਿ ਦੇਖੋ ਆਮ ਆਦਮੀ ਪਾਰਟੀ ਦੀ ਜਿੱਤ ਤੇ ਹਾਰ 'ਚ ਕਾਂਗਰਸ ਦਾ ਜਿਹੜਾ ਵੋਟ ਸ਼ੇਅਰ ਹੈ ਨਾ ਜੀ, ਉਹ ਬਹੁਤ ਵੱਡੀ ਭੂਮਿਕਾ ਅਦਾ ਕਰੂਗਾ।
Okay okay.
ਜੇ ਤਾਂ ਪਿਛਲੀ ਵਾਰੀ ਜਿਹੜੀ ਕਾਂਗਰਸ ਦਾ ਵੋਟ ਸ਼ੇਅਰ ਸੀ ਬਹੁਤ ਘੱਟ ਰਹਿ ਗਿਆ ਸੀ, ਕਾਂਗਰਸ ਵਾਲਾ ਸਾਰਾ ਕਾਡਰ ਆਮ ਆਦਮੀ ਪਾਰਟੀ ਦੇ ਹੱਕ 'ਚ ਭੁਗਤ ਗਿਆ ਸੀ, ਇਸ ਕਰਕੇ ਕਾਂਗਰਸ ਜ਼ੀਰੋ ਤੇ ਸਿਮਟ ਗਈ ਸੀ ਤੇ ਆਮ ਆਦਮੀ ਪਾਰਟੀ ਜਿਹੜੀਆਂ ਬਾਹਠ ਸੀਟਾਂ ਲੈ ਗਈ ਸੀ ਸੱਤਰ ਚੋਂ।
ਹੂੰ ਹੂੰ ਜੀ। ਹੂੰ ਜੀ।
ਪਰ ਇਸ ਵਾਰ ਜਿੰਨਾ ਜ਼ੋਰ ਕਾਂਗਰਸ ਪਾਰਟੀ ਨੇ ਲਾਇਆ ਹੋਇਆ ਉੱਥੇ, ਇਵੇਂ ਲੱਗ ਰਿਹਾ ਕਿ ਉਹਨਾਂ ਦਾ ਜਿਹੜਾ ਵੋਟ ਭਾਵੇਂ ਸੀਟਾਂ ਘੱਟ ਆਣ ਜਾਂ ਵੱਧ ਆਣ, ਚਾਹੇ ਨਾ ਵੀ ਆਣ, ਪਰ ਜਿਹੜੀ ਕਾਂਗਰਸ ਦੀ ਵੋਟ ਪ੍ਰਤੀਸ਼ਤ ਹੈ ਨਾ ਜੀ, ਉਹਦੇ 'ਚ ਜ਼ਰੂਰ ਵਾਧਾ ਹੋਊਗਾ ਇਸ ਵਾਰ ਦਿੱਲੀ 'ਚ।
ਹੂੰ ਹੂੰ ਓਕੇ ਓਕੇ ਜੀ।
ਜਿਵੇਂ ਉਹ ਰੁਝਾਨ ਦੇਖ ਰਹੇ ਹਾਂ ਆਪਾਂ, ਇਕੱਠਾਂ ਤੋਂ ਵੀ ਨਜ਼ਰ ਆ ਰਿਹਾ ਹੈ ਕਿ ਕਾਫੀ ਵੱਡੀ ਗਿਣਤੀ 'ਚ ਲੋਕ ਹੁਣ ਕਾਂਗਰਸ ਵਾਲੇ ਪਾਸੇ ਵੀ ਆ ਰਹੇ ਨੇ ਮੁੜ ਘਿੜ ਕੇ ਦੁਬਾਰਾ ਫੇਰ, ਜਿਹੜੇ ਉਹਨਾਂ ਦਾ ਕਿਉਂਕਿ ਪੁਰਾਣਾ ਕਾਡਰ ਬਹੁਤ ਲੰਮਾ ਸਮਾਂ ਸ਼ੀਲਾ ਦੀਕਸ਼ਤ ਨੇ ਉੱਥੇ ਰਾਜ ਕੀਤਾ ਦਿੱਲੀ 'ਚ, ਮੈਟਰੋ ਤੇ ਹੋਰ ਬਹੁਤ ਸਾਰਾ ਵਿਕਾਸ ਉਹਨਾਂ ਦੇ ਨਾਮ ਬੋਲਦਾ ਹੈ ਅੱਜ।
ਹੂੰ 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 ਜੀ।
ਤੇ ਇਸ ਕਰਕੇ ਜਿੰਨਾ ਵੋਟ ਪ੍ਰਤੀਸ਼ਤ ਕਾਂਗਰਸ ਦੀ ਵਧੇਗੀ ਭਿੰਡਰ ਸਾਹਿਬ, ਉਨਾ ਨੁਕਸਾਨ ਆਮ ਆਦਮੀ ਪਾਰਟੀ ਦਾ ਹੋਏਗਾ ਤੇ ਭਾਰਤੀ ਜਨਤਾ ਪਾਰਟੀ ਨੂੰ ਇਸ ਨਾਲ ਉੱਥੇ ਫਾਇਦਾ ਮਿਲੇਗਾ।
ਓਕੇ ਜੀ ਜੀ ਜੀ।
ਇਸੇ ਕਰਕੇ ਕਾਂਗਰਸ ਪਾਰਟੀ ਵੀ ਦੇਖੋ, ਕਾਂਗਰਸ ਪਾਰਟੀ ਵੀ Punjab ਵੱਲ ਦੇਖ ਰਹੀ ਹੈ ਤੇ ਇਸੇ ਕਰਕੇ Punjab ਦੀ ਲੀਡਰਸ਼ਿਪ ਦਾ ਸਾਰਾ ਜ਼ੋਰ ਉਹਨਾਂ ਦਾ ਇਸ ਗੱਲ ਤੇ ਵੀ ਲੱਗਿਆ ਕਿ ਅਸੀਂ ਜਿੱਤੀਏ ਭਾਵੇਂ ਨਾ ਜਿੱਤੀਏ, ਪਰ ਆਮ ਆਦਮੀ ਪਾਰਟੀ ਹਾਰ ਜਾਵੇ ਇੱਥੋਂ।
ਹੂੰ
ਵੀ ਭਈ ਭਾਵੇਂ ਭਾਰਤੀ ਜਨਤਾ ਪਾਰਟੀ ਜਿੱਤ ਜਾਵੇ, ਜੇ ਭਾਰਤੀ ਜਨਤਾ ਪਾਰਟੀ ਵੀ ਦਿੱਲੀ 'ਚ ਜਿੱਤਦੀ ਹੈ ਤਾਂ ਵੀ ਤੁਸੀਂ ਦੇਖ ਲਿਓ Punjab ਦੇ ਕਾਂਗਰਸੀ Punjab 'ਚ ਲੱਡੂ ਵੰਡਣਗੇ, ਹਾਲਾਂਕਿ ਹਾਲਾਂਕਿ ਵਿਰੋਧੀ ਪਾਰਟੀ ਹੈ, ਕਿਉਂਕਿ ਜਿਹੜਾ ਦਿੱਲੀ ਹੈ ਉਹਨੇ ਸਿੱਧੇ ਤੌਰ ਤੇ Punjab ਨੂੰ ਪ੍ਰਭਾਵਿਤ ਕਰਨਾ।
ਹੂੰ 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 ਓਕੇ। ਹੂੰ ਹੂੰ ਓਕੇ।
ਜੇ ਆਮ ਆਦਮੀ ਪਾਰਟੀ 'ਚ ਦਿੱਲੀ ਦੀ ਇਸ ਵਾਰ ਸਰਕਾਰ ਨਹੀਂ ਬਣਦੀ ਤਾਂ ਇਹਦਾ ਸਿੱਧਾ ਸਿੱਧਾ ਅਸਰ Punjab ਦੀਆਂ ਵੀਹ ਸੌ ਸਤਾਈ ਦੀਆਂ ਹੋਣ ਵਾਲੀਆਂ ਚੋਣਾਂ ਤੇ ਹੋਣਾ ਹੈ ਭਿੰਡਰ ਸਾਹਿਬ।
ਓਕੇ, ਅੱਛਾ ਜੀ।
ਤੇ ਜੇ ਉੱਥੋਂ ਜਿੱਤਦੀ ਹੈ ਸਰਕਾਰ ਬਣਾਉਂਦੀ ਹੈ, ਇਹਦਾ ਵੀ ਅਸਰ ਪਊਗਾ, ਫਿਰ ਜ਼ਰੂਰ ਜਿਹੜੇ ਹੈਗੇ ਨੇ Punjab 'ਚ ਹਲਾਰਾ ਮਿਲੂਗਾ ਆਮ ਆਦਮੀ ਪਾਰਟੀ।
ਹੂੰ
ਪਰ ਇੱਕ ਗੱਲ ਇਹ ਜ਼ਰੂਰ ਇਸ ਪੱਖੋਂ ਜਿਹੜੀ ਆਮ ਆਦਮੀ ਪਾਰਟੀ ਸਭ ਤੋਂ ਮੋਹਰੀ ਹੈ ਕਿ ਉਹਨਾਂ ਕੋਲੇ ਮੁੱਖ ਮੰਤਰੀ ਦਾ ਚਿਹਰਾ ਹੈਗਾ ਅਰਵਿੰਦ ਕੇਜਰੀਵਾਲ।
ਹੂੰ ਹੂੰ ਜੀ।
ਭਾਵੇਂ ਉਹਨਾਂ ਨੇ ਆਤਿਸ਼ੀ ਮੁੱਖ ਮੰਤਰੀ ਬਣਾਏ ਸੀ, ਇਹ ਕਿਹਾ ਸੀ ਕਿ ਮੈਂ ਦੁਬਾਰਾ ਲੋਕਾਂ ਤੋਂ ਫਤਵਾ ਲੈ ਕੇ ਮੁੱਖ ਮੰਤਰੀ ਜੇ ਮੈਨੂੰ ਲੋਕਾਂ ਨੇ ਬਣਾਇਆ ਫੇਰ ਬਣੂਗਾ, ਤੇ ਇਸੇ ਕਰਕੇ ਉਹਨਾਂ ਕੋਲੇ ਜਿਹੜਾ ਚਿਹਰਾ ਤਾਂ ਹੈਗਾ ਦਿੱਲੀ 'ਚ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਦਾ।
ਹੂੰ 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 ਹੂੰ
ਤੇ ਇਸ ਮੁਕਾਬਲੇ 'ਚ ਜਿਹੜੀਆਂ ਦੂਜੀ ਦੋਵੇਂ ਪਾਰਟੀਆਂ ਨੇ, ਨਾ ਤਾਂ ਭਾਰਤੀ ਜਨਤਾ ਪਾਰਟੀ ਕੋਲੇ ਕੋਈ ਚਿਹਰਾ ਅਜਿਹਾ ਹੈਗਾ ਜਿਹੜਾ ਕੇਜਰੀਵਾਲ ਵਰਗਾ ਹੋਵੇ, ਤੇ ਨਾ ਹੀ ਕੋਈ ਅਜਿਹਾ ਚਿਹਰਾ ਕਾਂਗਰਸ ਪਾਰਟੀ ਕੋਲ ਹੈ।
ਹੂੰ ਜੀ ਜੀ।
ਹਾਲਾਂਕਿ ਉਭਾਰ ਰਹੇ ਨੇ, ਕੋਈ ਸ਼ੀਲਾ ਦੀਕਸ਼ਤ ਦੇ ਬੇਟੇ ਨੂੰ ਉਭਾਰ ਰਿਹਾ ਹੈ, ਕੋਈ ਦੂਜੇ ਪਾਸੇ ਜਿਹੜੇ ਸਾਹਿਬ ਸਿੰਘ ਵਰਮਾ ਭਾਜਪਾ ਦੇ ਵੱਡੇ ਆਗੂ ਹੋਏ ਨੇ ਸਵਰਗਵਾਸੀ, ਉਹਨਾਂ ਦੇ ਪਰਿਵਾਰ ਨੂੰ ਕੋਈ ਉਭਾਰੀ ਜਾ ਰਹੇ ਨੇ, ਪਰ ਹਾਲੇ ਤੱਕ ਕੋਈ ਐਲਾਨ ਨਹੀਂ ਕੀਤਾ ਉਹਨਾਂ ਨੇ।
ਹੂੰ
ਜਿਵੇਂ ਜਿਹੜਾ ਆਮ ਆਦਮੀ ਪਾਰਟੀ 'ਚ ਸਰੇਆਮ ਨਜ਼ਰ ਆ ਰਿਹਾ ਕਿ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਹੋਣਗੇ, ਤੈਅ ਹੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਉਹਨਾਂ ਦੀ ਅਗਵਾਈ 'ਚ ਚੋਣ ਹੋ ਰਹੀ ਹੈ।
ਪ੍ਰਵੇਸ਼ ਵਰਮਾ। ਹਾਂ ਹਾਂ ਬਿਲਕੁਲ, ਪ੍ਰਵੇਸ਼ ਵਰਮਾ ਸ਼ਾਇਦ ਭਾਜਪਾ ਚ ਨੇ ਸ਼ਾਇਦ ਉਹ।
ਸੋ ਇਸ ਇਸ
ਜੀ ਬਿਲਕੁਲ ਜੀ।
ਇਸ ਇਸ ਸਥਿਤੀ 'ਚ ਇਹ ਹੈ ਵੀ ਹੁਣ ਲੋਕ ਚਿਹਰੇ ਨੂੰ ਵੋਟ ਪਾਉਣਗੇ,
ਹਾਂ ਜੀ।
ਜੇ ਚਿਹਰੇ ਨੂੰ ਵੋਟ ਪਾਉਣਗੇ ਲੋਕ, ਗੱਲਾਂ ਨੂੰ ਵੋਟ ਪਾਉਣਗੇ ਲੋਕ, ਪਿਛਲੇ ਸ਼ਾਸਨ ਕੁਸ਼ਾਸਨ ਨੂੰ ਦੇਖ ਕੇ ਵੋਟ ਪਾਉਣਗੇ
ਹੂੰ
ਤੇ ਲੋਕ ਅਗਲੇਰੇ ਭਵਿੱਖ ਲਈ ਵੋਟ ਪਾਉਣਗੇ, ਕਿਉਂਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਕਹਿ ਰਹੀ ਹੈ ਕਿ ਡਬਲ ਇੰਜਨ ਦੀ ਸਰਕਾਰ ਦਾ ਵਿਕਾਸ ਲਈ ਬਹੁਤ ਵੱਡਾ ਰੋਲ ਹੁੰਦਾ ਹੈ। ਹਰਿਆਣੇ ਦੀਆਂ ਬਹੁਤ ਸਾਰੀਆਂ ਉਦਾਹਰਣਾਂ ਦਿੰਦੇ ਨੇ ਉਹ ਕਿ ਹਰਿਆਣੇ 'ਚ ਅਸੀਂ ਇਹ ਕੀਤਾ, ਅਸੀਂ ਉਹ ਕੀਤਾ।
ਹੂੰ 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 ਹੂੰ
ਇਸ ਕਰਕੇ ਹੁਣ ਇਹ ਦੇਖਣਾ ਬਾਕੀ ਰਹੇਗਾ ਕਿ ਲੋਕਾਂ ਦੀ ਪਸੰਦ ਕਿਹੋ ਜਿਹੀ ਰਹੇਗੀ ਦਿੱਲੀ 'ਚ।
ਹੂੰ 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 ਜੀ।
ਅੱਜ ਅੱਜ ਉਹਨਾਂ ਨੇ ਵੱਖਰੇ ਨਿਗਰਾਨ ਦੀ ਮੰਗ ਵੀ ਕੀਤੀ ਹੈ ਕਿ ਸੁਤੰਤਰ ਨਿਗਰਾਨ ਲਾਇਆ ਜਾਵੇ। ਚੋਣ ਕਮਿਸ਼ਨ ਤੇ ਵੀ ਲਗਾਤਾਰ ਉਹ ਦੋਸ਼ ਲਾ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਹੱਥਾਂ 'ਚ ਖੇਡ ਰਹੇ ਨੇ, ਕਿਉਂਕਿ ਰਿਟਾਇਰਮੈਂਟ ਦੇ ਨੇੜੇ ਨੇ ਤੇ ਉਹ ਅਗਲੀ ਕੋਈ ਰਿਟਾਇਰਮੈਂਟ ਤੋਂ ਬਾਅਦ ਦੀ ਕੋਈ ਪਦਵੀ ਦੇਖ ਰਹੇ ਨੇ ਜਿਹੜੇ ਚੋਣ ਕਮਿਸ਼ਨ ਨੇ।
ਹੂੰ ਹੂੰ ਹੂੰ
ਕੇਜਰੀਵਾਲ ਉਹਨਾਂ ਤੇ ਦੋਸ਼ ਲਾ ਰਹੇ ਨੇ ਲਗਾਤਾਰ ਕਿ ਸੁਤੰਤਰ ਨਿਗਰਾਨ ਉੱਥੇ ਲੱਗਣਾ ਚਾਹੀਦਾ, ਚੋਣਾਂ ਸੁਤੰਤਰ ਨਿਗਰਾਨ ਦੀ ਦੇਖ ਰੇਖ 'ਚ ਹੋਣੀਆਂ ਚਾਹੀਦੀਆਂ ਨੇ। ਉਹਨਾਂ ਨੇ ਇਹ ਮੰਗ ਵੀ ਕੀਤੀ ਹੈ ਕੱਲ੍ਹ।
ਹੂੰ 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 ਜੀ ਜੀ।
ਸੋ ਹੁਣ ਪੰਜ ਫਰਵਰੀ ਨੂੰ ਵੋਟਾਂ ਪੈਣੀਆਂ ਨੇ ਤੇ ਦਿੱਲੀ ਦੀ ਰਾਜਧਾਨੀ, ਦਿੱਲੀ ਦੇਸ਼ ਦੀ ਰਾਜਧਾਨੀ ਹੈ, ਹਰ ਵਰਗ ਦੇ ਹਰ ਫਿਰਕੇ ਦੇ ਉੱਥੇ ਜਿਹੜੇ ਲੋਕ ਨੇ ਵਸਦੇ ਨੇ, ਉਹ ਕਿਹਨੂੰ ਆਪਣੀ ਪਸੰਦ ਬਣਾਉਣਗੇ?
ਹੂੰ ਹੂੰ ਹੂੰ
ਅਰਵਿੰਦ ਕੇਜਰੀਵਾਲ ਨੂੰ ਚੌਥੀ ਵਾਰ ਦਿੱਲੀ ਦਾ ਮੁੱਖ ਮੰਤਰੀ ਬਣਾਉਣਗੇ ਜਾਂ ਫਿਰ ਇਸ ਵਾਰ ਉਹਨਾਂ ਨੂੰ ਵਿਰੋਧੀ ਧਿਰ 'ਚ ਬਿਠਾਉਣਗੇ, ਇਹ ਪਤਾ ਆਪਾਂ ਨੂੰ ਹੁਣ ਅੱਠ ਫਰਵਰੀ ਨੂੰ ਲੱਗੇਗਾ।
ਹੂੰ ਹੂੰ ਬਿਲਕੁਲ ਜੀ ਜੀ।
ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ, ਅੱਜ ਸ਼ਾਮ ਨੂੰ ਪੰਜ ਵਜੇ ਚੋਣ ਪ੍ਰਚਾਰ ਉੱਥੇ ਬੰਦ ਹੋ ਜਾਵੇਗਾ ਤੇ ਪੰਜ ਤਰੀਕ ਨੂੰ ਜਿਹੜੀਆਂ ਵੋਟਾਂ ਪੈਣਗੀਆਂ।
ਬਿਲਕੁਲ ਬਿਲਕੁਲ। ਚੇਲਾ ਸਾਹਿਬ, ਤੁਸੀਂ ਕਿਹਾ ਵੀ ਹਰ ਫਰਕ ਫਿਰਕੇ ਦੇ ਲੋਕ ਦਿੱਲੀ ਦੇ ਵਿੱਚ ਨੇ, ਰਾਜਧਾਨੀ ਹੈ ਦੇਸ਼ ਦੀ, ਤਾਂ ਪੰਜਾਬੀਆਂ ਦੀ ਵੀ ਕਾਫੀ ਗਿਣਤੀ ਹੈ ਦਿੱਲੀ ਦੇ ਵਿੱਚ, ਉਹਨਾਂ ਦਾ ਮਾਹੌਲ ਕੋਈ ਇਸ ਤਰ੍ਹਾਂ ਦੇ, ਉਹਨਾਂ ਉੱਤੇ ਕੋਈ ਟੀਕਾ ਟਿੱਪਣੀ?
ਭਿੰਡਰ ਸਾਹਿਬ, ਇਵੇਂ ਹੈ ਕਿ ਪੰਜਾਬੀਆਂ ਨੂੰ ਪ੍ਰਭਾਵਿਤ ਕਰਨ ਲਈ ਲਗਾਤਾਰ ਜਿਹੜੇ ਮੁੱਖ ਮੰਤਰੀ ਨੇ ਉਹ ਉਹਨਾਂ ਖੇਤਰਾਂ 'ਚ ਪ੍ਰਚਾਰ ਕਰ ਰਹੇ ਨੇ ਭਗਵੰਤ ਮਾਨ, ਜਿੱਥੇ Punjabi ਜ਼ਿਆਦਾ ਨੇ।
ਹੂੰ ਹੂੰ ਜੀ।
ਇਸ ਦੇ ਮੁਕਾਬਲੇ ਕਾਂਗਰਸ ਵੱਲੋਂ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਪ੍ਰਚਾਰ ਕਰ ਰਹੇ ਨੇ।
ਹੂੰ ਜੀ।
ਭਾਰਤੀ ਜਨਤਾ ਪਾਰਟੀ ਕੋਲ ਕੋਈ ਅਜਿਹਾ ਚਿਹਰਾ, ਖਾਸ ਕਰਕੇ ਸਿੱਖ ਚਿਹਰਾ, ਕਿਉਂਕਿ ਕੈਪਟਨ ਅਮਰਿੰਦਰ ਲਗਾਤਾਰ ਪ੍ਰਚਾਰ ਕਰਦੇ ਰਹੇ ਨੇ ਪੁਰਾਣੇ ਸਮੇਂ 'ਚ ਜਦੋਂ ਕਾਂਗਰਸ 'ਚ ਹੁੰਦੇ ਸੀ, ਇਹ ਪਰ ਇਸ ਵਾਰ ਉਹ ਬਾਹਰ ਨੇ।
ਹਾਂ ਹਾਂ ਜੀ।
ਨਵਜੋਤ ਸਿੱਧੂ ਦੀ ਵੀ ਦਿੱਲੀ 'ਚ ਬਹੁਤ ਪ੍ਰਚਾਰ ਕਰਦੇ ਰਹੇ ਨੇ, ਪਰ ਕਾਂਗਰਸ ਵਾਲਿਆਂ ਨੇ ਇਸ ਵਾਰ ਉਹਨਾਂ ਨੂੰ ਵੀ ਨਹੀਂ ਬੁਲਾਇਆ।
ਉਹ- ਹਾਂ ਬਿਲਕੁਲ।
ਜਿਵੇਂ ਜੇ ਭਾਜਪਾ ਨੇ ਕੈਪਟਨ ਅਮਰਿੰਦਰ ਨੂੰ ਘਰੇ ਬਿਠਾਇਆ ਹੋਇਆ ਹੈ ਤਾਂ ਕਾਂਗਰਸ ਪਾਰਟੀ ਨੇ ਨਵਜੋਤ ਸਿੱਧੂ ਦੀ ਸਾਰ ਨਹੀਂ ਲਈ, ਉਹਨਾਂ ਨੂੰ ਵੀ ਨਹੀਂ ਕੋਈ ਬੁਲਾ ਰਿਹਾ ਤੇ ਦੂਜੀ ਲੀਡਰਸ਼ਿਪ ਦੇ ਸਹਾਰੇ ਨੇ।
ਹੂੰ ਹੂੰ
ਪਰ ਇਹ ਜ਼ਰੂਰ ਹੈ ਕਿ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਹੈ, ਉਹਨਾਂ ਕੋਲ ਜਿੱਥੇ ਉਹ ਜਾਂਦੇ ਨੇ Punjabi ਵੱਡੀ ਗਿਣਤੀ 'ਚ ਇਕੱਠ ਜ਼ਰੂਰ ਹੁੰਦਾ ਹੈ।
ਹੂੰ
ਭਾਵੇਂ ਵਿਰੋਧੀ ਇਹ ਵੀ ਕਹਿੰਦੇ ਨੇ ਕਿ ਇਕੱਠ ਤਾਂ ਜ਼ਿਆਦਾ Punjab ਵਾਲੇ ਹੀ ਨੇ ਜਿਹੜੇ ਉਹਨਾਂ ਦੇ ਅੱਗੇ ਪਿੱਛੇ ਫਿਰਦੇ ਨੇ, ਵੀ ਦਿੱਲੀ ਵਾਲੇ ਨਹੀਂ ਹੈਗੇ, ਦਿੱਲੀ ਵਾਲਿਆਂ ਨੇ ਨਕਾਰੇ ਹੋਏ ਨੇ।
ਹੂੰ ਓਕੇ।
ਪਰ ਉਹ ਜਿੱਥੇ ਵੀ ਜਾ ਰਹੇ ਨੇ ਉਹ Punjabi, ਜਿਹੜੇ Punjabi ਬੋਲਦੇ ਹਲਕੇ ਨੇ, ਜਿੱਥੇ ਜ਼ਿਆਦਾਤਰ Punjabi ਭਾਈਚਾਰਾ ਵੱਸਦਾ ਹੈ, ਉਸ ਖੇਤਰਾਂ 'ਚ ਜ਼ਰੂਰ ਉਹ ਵੱਡੀ ਗਿਣਤੀ 'ਚ ਚੋਣ ਪ੍ਰਚਾਰ ਕਰ ਰਹੇ ਨੇ, ਉਹਨਾਂ ਦਾ ਕਿੰਨਾ ਅਸਰ ਹੋਏਗਾ, ਅਸਰ ਹੋਏਗਾ ਜਾਂ ਫਿਰ ਉਹਨਾਂ ਦਾ ਕੋਈ ਬੇਅਸਰ ਰਹਿਣਗੇ ਜਾਂ ਕੋਈ ਪ੍ਰਭਾਵ ਪਵੇਗਾ ਜਾਂ ਉਲਟਾ ਪ੍ਰਭਾਵ ਪਵੇਗਾ, ਇਹ ਅੱਠ ਤਰੀਕ ਨੂੰ ਹੀ ਪਤਾ ਲੱਗ ਸਕਦਾ।
ਹੂੰ। ਜੀ। ਹਾਂ ਬਿਲਕੁਲ ਚੀਲਾ ਸਾਹਿਬ, Punjabi ਕਹਿ ਲਈਏ ਕਿ ਸਿੱਖ ਚਿਹਰਾ ਜਿਹੜਾ ਭਾਜਪਾ ਕੋਲ ਮਨਜਿੰਦਰ ਸਿੰਘ ਸਿਰਸਾ ਹਨ, ਪਰੰਤੂ ਖੁਦ ਚੋਣ ਮੈਦਾਨ ਦੇ ਵਿੱਚ ਨੇ।
ਜੀ। ਪਰ ਉਹ ਜਦੋਂ ਆਪਣਾ ਆਪ ਚੋਣ ਪ੍ਰਚਾਰ ਕਰ ਰਹੇ ਹੋਣ ਤੇ ਫਿਰ ਉਹ ਵੀ ਉਸ ਉਸ ਪੱਧਰ ਦੇ ਪ੍ਰਭਾਵਸ਼ਾਲੀ ਆਗੂ ਨਹੀਂ।
ਹਾਂ।
ਹਾਂ ਠੀਕ ਹੈ ਕਿ ਜਿਹੜੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਸਾਰੀ ਉਹਨਾਂ ਲਈ ਪ੍ਰਚਾਰ ਕਰ ਰਹੀ ਹੈ ਤੇ ਉਹਨਾਂ ਦੀ ਅਗਵਾਈ 'ਚ ਲਗਭਗ ਬੀਜੇਪੀ ਦੇ ਹੱਕ 'ਚ ਉਹ ਭੁਗਤੇਗੀ ਜਿਹੜੀ ਉਹਨਾਂ ਦੇ ਅਧਿਕਾਰ ਖੇਤਰ ਵਾਲੀ ਜਾਂ ਉਹਨਾਂ ਦੇ ਨਾਲ ਹਮਦਰਦੀ ਰੱਖਣ ਵਾਲੀ ਵੋਟ ਹੈ।
ਹੂੰ। ਹਾਂ। ਹਾਂ।
ਪਰ ਇਸ ਦੇ ਮੁਕਾਬਲੇ ਜਿਹੜੇ ਪਰਮਜੀਤ ਸਿੰਘ ਸਰਨਾ ਨੇ, ਸਾਬਕਾ ਪ੍ਰਧਾਨ ਨੇ, ਉਹ ਕਾਂਗਰਸ ਪਾਰਟੀ ਦੇ ਹੱਕ 'ਚ ਲਗਾਤਾਰ ਪ੍ਰਚਾਰ ਕਰ ਰਹੇ ਨੇ ਉੱਥੇ।
ਜੀ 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 ਜੀ। ਹਾਂ, ਉਹ ਵੈਸੇ ਥੋੜਾ ਜਿਹਾ ਆਪ ਵੱਲ ਵੀ ਲਾਰ।
ਉਹ ਲਗਭਗ ਬੇਸ਼ੱਕ ਉਹ ਅਕਾਲੀ ਦਲ ਨਾਲ ਸੰਬੰਧਿਤ ਨੇ, ਪਰ ਉਹਨਾਂ ਦੀ ਕਿਤੇ ਨਾ ਕਿਤੇ ਜ਼ਰੂਰ ਜਿਹੜੀ ਸੁਰ ਹੈ ਪਿਛਲੇ ਦਿਨਾਂ 'ਚ ਮਿਲਦੀ ਰਹੀ ਹੈ, ਕਿਉਂਕਿ ਨਾਲੇ ਨੰਬਰ ਦੋ ਉਹਨਾਂ ਨੇ ਸਰਨੇ ਦੇ ਵਿਰੋਧ 'ਚ ਭੁਗਤਣਾ ਹੁੰਦਾ ਹੈ ਉਹਨਾਂ ਨੇ, ਤੇ ਮਨਜਿੰਦਰ ਸਿੰਘ ਸਿਰਸੇ ਦੇ ਵੀ ਵਿਰੋਧੀ ਨੇ, ਇਸ ਕਰਕੇ ਨਾ ਤਾਂ ਉਹ ਮਨਜਿੰਦਰ ਸਿੰਘ ਸਿਰਸੇ ਦੇ ਹੱਕ 'ਚ ਜਾ ਸਕਦਾ ਹੈ ਜਿਹੜਾ ਪਰਮਜੀਤ ਸਿੰਘ ਸਰਨਾ ਹੈ, ਭਾਰਤੀ ਜਨਤਾ ਪਾਰਟੀ ਕੋਲ ਨਹੀਂ ਜਾ ਸਕਦਾ ਉਹ, ਤੇ ਨਾ ਹੀ ਉਹ ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਵੀ Punjab 'ਚ ਉਹ ਅਕਾਲੀ ਦਲ ਲਈ ਕੰਮ ਕਰਦੇ ਨੇ, ਵਿਰੋਧੀ ਹੈ।
ਹੂੰ। ਹੂੰ। ਹੂੰ।
ਇਸ ਕਰਕੇ ਕਿਤੇ ਨਾ ਕਿਤੇ ਪੁਰਾਣੇ ਸਮਿਆਂ 'ਚ ਉਹਨਾਂ ਦੀ ਸਾਂਝ ਜ਼ਰੂਰ ਰਹੀ ਹੈ ਕਾਂਗਰਸ ਪਾਰਟੀ ਨਾਲ। ਹੁਣ ਇਸ ਵਾਰੀ ਉਹਨਾਂ ਦਾ ਰੁਖ ਕੀ ਰਹੇਗਾ, ਕਿਉਂਕਿ ਅਕਾਲੀ ਦਲ ਤਾਂ ਚੋਣ ਨਹੀਂ ਲੜ ਰਿਹਾ ਉੱਥੇ
ਖੈਰ, ਉਹਨਾਂ ਦੀ ਕੱਲ੍ਹ ਇੱਕ ਇੰਟਰਵਿਊ ਆ ਰਹੀ ਸੀ, ਉਹਦੇ ਵਿੱਚ ਥੋੜਾ ਜਿਹਾ ਰੁਖ ਆਪ ਵੱਲ ਪ੍ਰਤੀਤ ਹੋ ਰਿਹਾ ਸੀ।
ਜੀ। ਹੋ ਸਕਦਾ ਹੈ ਉਹ ਆਪ ਵੱਲ ਜਾਣ, ਪਰ ਜੇ ਜਿਵੇਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਗੱਠਜੋੜ ਰਿਹਾ, ਕਿਉਂਕਿ ਉਹ ਕੱਟੜ ਵਿਰੋਧੀ ਨੇ ਮਨਜਿੰਦਰ ਸਿੰਘ ਸਰਸਾ ਦੇ, ਇਸ ਕਰਕੇ ਉਹ ਕਿਸੇ ਵੀ ਕੀਮਤ ਤੇ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਨਹੀਂ ਜਾਣਗੇ।
ਹੂੰ ਜੀ।
ਬਾਕੀ ਦੋਵਾਂ ਦੇ ਹੱਕ 'ਚ ਉਹ ਆਪਣੇ ਜਿਹੜੇ ਉਹਨਾਂ ਦੇ ਸਮਰਥਕ ਨੇ ਉਹਨਾਂ ਨੂੰ ਉਹ ਜਾ ਸਕਦੇ ਨੇ ਕਿਸੇ ਵੀ ਤਰ੍ਹਾਂ ਨੂੰ, ਜਿਹੜੇ ਚਾਹੇ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਜਾ ਸਕਦੇ ਨੇ, ਚਾਹੇ ਉਹ ਕਾਂਗਰਸ ਦੇ ਹੱਕ 'ਚ ਜਾ ਸਕਦੇ ਨੇ, ਪਰ ਉਹ ਬੀਜੇਪੀ ਦੇ ਹੱਕ 'ਚ ਕਿਸੇ ਤਰ੍ਹਾਂ ਵੀ ਨਹੀਂ ਜਾ ਸਕਦੇ।
ਹੂੰ। ਕਹਿਣ ਦਾ ਭਾਵ ਕਿ ਦਿੱਲੀ 'ਚ ਜਿਹੜੀ ਸਿੱਖਾਂ ਦੀ ਧੜੇਬੰਦੀ ਹੈ ਉਹ ਇੱਕ ਵੱਖਰਾ ਉੱਥੇ ਮਾਈਂਡਸੈਟ ਸਥਾਪਿਤ ਕਰਦੀ।
ਜੀ ਜੀ ਬਿਲਕੁਲ ਜੀ।
ਖੈਰ, ਵੇਖਣ ਵਾਲੀ ਗੱਲ ਹੈ ਕਿ ਅਗਲੇ ਸਮੇਂ ਦਿੱਲੀ ਦਾ ਇਹ ਚੋਣ ਪਿੜ ਕਿਸ ਤਰ੍ਹਾਂ ਦਾ ਕਿਸ ਪਾਸੇ ਰੁਖ ਕਰਦਾ ਹੈ ਤੇ ਅਸਲੀ ਜਿਹੜਾ ਚੋਣ ਨਤੀਜਾ ਉਹ ਅੱਠ ਨੂੰ ਸਾਹਮਣੇ ਆ ਜਾਏਗਾ। ਖੈਰ, ਵੇਖਣ ਵਾਲੀ ਗੱਲ ਹੈ ਕਿ ਕਿਹੜੀ ਧਿਰ ਦਿੱਲੀ ਵਿਧਾਨ ਸਭਾ ਦੇ ਵਿੱਚ ਕਾਬਜ਼ ਹੋਏਗੀ। ਇਸ ਵੇਲੇ ਜੇਕਰ ਮੋਟੇ ਤੌਰ ਤੇ ਮੁਕਾਬਲਾ, ਜਿਵੇਂ ਚੀਲਾ ਸਾਹਿਬ ਵੱਲੋਂ ਜਿਹੜੀ ਗੱਲ ਸਾਹਮਣੇ ਆਈ ਹੈ, ਉਹ ਆਪ ਤੇ ਭਾਰਤੀ ਜਨਤਾ ਪਾਰਟੀ ਦਰਮਿਆਨ ਹੈ। ਕਹਿ ਸਕਦੇ ਹਾਂ ਕਿ ਕੇਜਰੀਵਾਲ ਤੇ ਪ੍ਰਧਾਨ ਮੰਤਰੀ ਮੋਦੀ ਦਰਮਿਆਨ ਜਿਹੜਾ ਹੈ ਉਹ ਆ ਸਿੱਧੀ ਟੱਕਰ ਹੈ ਜਾਂ ਜਿਹੜਾ ਸਿਆਸੀ ਜਿਹੜਾ ਵਕਾਰ ਹੈ ਉਹ ਦਾਅ ਉੱਤੇ ਲੱਗਿਆ ਹੋਇਆ। ਖੈਰ ਚੀਲਾ ਸਾਹਿਬ, ਇਸ ਸਾਰੇ ਮਾਮਲੇ ਉੱਤੇ ਵਿਸਤਾਰ 'ਚ ਜਾਣਕਾਰੀ ਦੇਣ ਲਈ ਚੈਨਲ E-Mission Punjabi ਦੇ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਮਾਂ ਕੱਢਣ ਲਈ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ Punjab ਸਾਹਿਬ।
E mission Punjabi.